ਇਹਨਾਂ ਨੂੰ ਸ਼ਰਮ ਚਾਹੀਦੀ ਆ। ਕੀ ਕਰੀਏ ਅਸੀਂ ਇਹੋ ਜਿਹੀ ਸਰਕਾਰ ਦਾ?
ਕੀ ਗੱਲ ਹੋਈ ਆ? ਕੀ ਇੱਕ ਮਿੰਟ ਹੌਸਲਾ।
ਦੱਸੋ ਨਾ। ਹੈਂ?
ਡੀਐਸਪੀ ਸਾਹਿਬ ਮੇਰੇ ਨਾਲ ਨੇ।
ਹਾਂਜੀ।
ਤੁਸੀਂ ਸਾਨੂੰ ਆਪਣਾ ਮਸਲਾ ਦੱਸੋ, ਕੀ ਗੱਲਬਾਤ ਹੋਈ ਹੈ, ਮੈਨੂੰ ਕਲੀਅਰ ਦੱਸੋ।
ਭਾਜੀ, ਸਾਨੂੰ ਨਹੀਂ ਪਤਾ। ਮੈਂ ਆਪਣੇ ਪੇਕੇ ਆਈ ਇੱਥੇ, ਮੈਨੂੰ ਕਾਲ ਗਈ ਆ, ਮੇਰੇ
ਹਾਂ
ਆਹ ਕਿਹੜੀ ਮਾਈਕ ਕਿੱਥੇ ਆ
ਬ੍ਰਦਰ ਦੀ ਸ਼ਾਪ ਆ ਇੱਥੇ, ਮੈਨੂੰ ਕਾਲ
ਹਾਂ
ਦੂਜਾ?
ਗਈ ਆ ਕਿ ਦੀਦੀ ਡੈਡੀ ਕਿੱਥੇ ਗਏ ਆ?
ਹਾਂ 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 ਹਾਂ
ਮੈਂ ਕਿਹਾ ਵੀ ਡੈਡੀ ਬੇਟਾ ਘਰੇ ਨਹੀਂ ਗਏ, ਕੀ ਗੱਲ ਵਾ, ਤੂੰ ਇੰਨਾ ਘਬਰਾਇਆ ਕਿਉਂ ਬੋਲਣ ਡਿਆ ਏ?
ਹਾਂਜੀ।
ਕਹਿੰਦਾ ਤੁਸੀਂ ਗੱਲ ਕਰਾਓ। ਮੈਂ ਕਿਹਾ ਵੀ ਉਹ ਘਰ ਨਹੀਂ ਗਏ।
ਹੂੰ
ਬਾਅਦ ਚੋਂ ਦੀ ਮੇਰੀ ਭਾਬੀ ਨੇ ਮੇਰੇ ਬ੍ਰਦਰ ਨੂੰ ਫੋਨ ਕੀਤਾ, ਉਹਨੇ ਉਹਨੂੰ ਦੱਸਿਆ ਹੈ ਕਿ ਭਾਜੀ ਦੇ ਤੇ ਪ੍ਰਿੰਸ
ਲੱਭ ਗਈ, ਲੱਭ ਗਈ।
ਚਲੋ, ਤੁਹਾਨੂੰ ਪਤਾ ਲੱਗ ਗਿਆ ਇਹਨਾਂ ਹਨਾ, ਆਪਾਂ ਕਾਰਵਾਈ ਕਰਦੇ ਆ।
ਭਾਜੀ ਦੇ ਇੱਥੇ ਗੋਲੀ ਵੱਜ। ਹਾਂਜੀ ਭਾਬੀ।
ਉਹ ਫੜ।
ਹੁਣ ਮੈਨੂੰ ਇਹ ਦੱਸੋ, ਇੱਥੇ ਮੌਕੇ ਤੇ ਕਿਹੜਾ ਬੰਦਾ ਸੀਗਾ?
ਮੌਕੇ ਤੇ ਮੈਂ ਨਹੀਂ ਸੀ।
ਹੈਂ?
ਮੌਕੇ ਤੇ ਅਸੀਂ ਕੋਈ ਵੀ ਨਹੀਂ, ਕੌਣ ਹੀ ਮੌਕੇ ਤੇ।
ਮੌਕੇ ਤੇ
ਹਾਂ, ਤੁਹਾਡੇ ਦੋਵੇਂ ਹੁਣ ਤੁਹਾਡੇ ਮਤਲਬ ਇੱਕ ਲਵਲੀ ਭਾਜੀ ਤੇ ਦੂਸਰੇ ਜਿਹੜੇ ਮਤਲਬ
ਪ੍ਰਿੰਸ ਭਾਜੀ।
ਭਾਈ ਦੋਵੇਂ ਜ਼ਖਮੀ ਨੇ।
ਦੋਵੇਂ ਜ਼ਖਮੀ ਨੇ ਤੇ ਹਸਪੀਟਲ ਚਲੇ ਗਏ ਨੇ।
ਹਾਂਜੀ ਹਾਂਜੀ।
ਹਾਂਜੀ, ਚਲੇ ਗਏ।
ਅੱਛਾ, ਚਲੋ। ਤੇ ਹਾਂ, ਤੁ- ਤੁਸੀਂ ਦੱਸੋ, ਤੁਸੀਂ ਮੌਕੇ ਤੇ ਸੀ?
ਹਾਂਜੀ, ਇੱਥੇ ਆ ਭਾਈ ਮੈਂ।
ਕੀ ਗੱਲਬਾਤ ਹੋਈ ਹੈ?
ਭਾਈ, ਪਿੱਛੋਂ ਚਾਰ ਜਣੇ ਆਏ ਸੀ ਤੇ ਆਉਂਦਿਆਂ ਉਹਨਾਂ ਫਾਇਰਿੰਗ ਕਰਤੀ ਕੋਲ ਲੱਗ।
ਹਾਂ, ਚਾਰ ਜਣੇ ਕਾਹਤੇ ਆਏ ਸੀ?
ਸਵਿਫਟ ਗੱਡੀ ਤੇ ਭਾਈ ਆਏ।
ਅੱਛਾ ਜੀ, ਫਿਰ ਫਿਰ ਫਿਰ
ਫਿਰ ਆਉਂਦਿਆਂ ਉਹਨਾਂ ਫਾਇਰ ਕੀਤਾ ਸੀ ਭਾਈ ਤੇ।
ਹਾਂਜੀ। ਅੱਛਾ, ਨਹੀਂ ਤੁਸੀਂ ਕਿੱਥੇ ਸੀ ਉਦੋਂ?
ਸਰ, ਮੈਂ ਦੁਕਾਨ ਤੇ ਅੰਦਰ ਹਾਂ।
ਹਾਂਜੀ, ਨਹੀਂ ਤੁਸੀਂ ਇੱਥੇ ਮਤਲਬ ਦੁਕਾਨ ਦੇ ਅੰਦਰ ਮੌਜੂਦ ਸੀ, ਭਾਜੀ ਹੁਣੀ ਵੀ ਤੇ ਸਾਰੇ ਵੀ।
ਹਾਂਜੀ ਹਾਂਜੀ।
ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਕੌਣ ਆਇਆ ਸੀ, ਮੈਨੂੰ ਇਹ ਦੱਸੋ।
ਭਾਈ ਦਾ ਭਾਈ ਦਾ ਬੇਟਾ ਸੀ ਨਾਲ।
ਇਹ ਸੁਣੋ ਮੇਰੀ ਗੱਲ ਹੀ ਸੁਣੋ ਇੱਕ ਮਿੰਟ।
ਐ ਹੌਸਲੇ ਨਾਲ ਗੱਲ ਕਰ, ਕੋਈ ਗੱਲ ਨਹੀਂ।
ਭਾਈ ਦੇ ਭਾਜੀ ਦੇ ਬੇਟੇ ਦਾ ਨਾਮ?
ਆਪਣਾ ਬਚਾਅ ਕਰਦੇ ਆਪਣਾ ਹੀ ਕਰ ਲਈਏ। ਨਹੀਂ ਸਾਨੂੰ ਤੂੰ ਤੂੰ ਇਹਨੂੰ ਪੁੱਛਣਾ ਮੈਂ ਕੀ ਆਖਣਾ ਮੋਟਰਸਾਈਕਲ ਵਾਲਾ ਤੇਰੇ ਸਾਹਮਣੇ ਹੁਣ ਮੋਟਰ ਗੋਲੀ ਚੱਲਣੀ ਆ।
ਨਾਮ ਤੇ ਮੋਬਾਈਲ ਨੰਬਰ
ਤੈਨੂੰ ਮੋਟਰਸਾਈਕਲ ਕੀ ਆਖਣਾ ਈ? ਤੇਰੇ ਸਾਹਮਣੇ ਮੋਟਰਸਾਈਕਲ ਆਖੜਿਆ, ਤੇਰੇ ਸਾਹਮਣੇ ਸਕੂਲੇ ਜਦੋਂ ਤੈਨੂੰ ਆਖੜਿਆ ਜਦੋਂ ਮੈਂ।
ਇਹਨਾਂ ਨੂੰ ਸ਼ਰਮ ਚਾਹੀਦੀ ਆ। ਕੀ ਕਰੀਏ ਅਸੀਂ ਇਹੋ ਜਿਹੀ ਸਰਕਾਰ ਦਾ?
ਕੀ ਗੱਲ ਹੋਈ ਆ? ਕੀ ਇੱਕ ਮਿੰਟ ਹੌਸਲਾ।
ਦੱਸੋ ਨਾ। ਹੈਂ? ਸਾਡੇ ਬੰਦੇ ਨਹੀਂ ਸੇਫ, ਸਾਡੇ ਬੱਚੇ ਨਹੀਂ
ਲਵਲੀ ਹੁਣੀ ਕਿੱਥੇ?
ਉਹ ਹਸਪਤਾਲ ਲੈ ਠੀਕ ਹੈ।
ਸੇਫ ਹੈਗੇ। ਹੈਂ?
ਬਚਾਅ ਵਾ, ਕੋਈ ਗੱਲ ਨਹੀਂ।
ਹੈ
ਖੜੇ ਹਸਪੀਟਲ ਖੜੇ ਆ, ਬਚਾਅ ਵਾ।
ਨਹੀਂ, ਦੋਵਾਂ ਦਾ ਬਚਾ ਚਾਚੀ।
ਮੈਂ ਵੇਖਣਾ ਵਾ, ਮੈਨੂੰ ਲੈ ਕੇ ਸੋ ਕੇ ਪਿੱਛੇ ਚੱਲ, ਮੈਂ ਜਾਣਾ।
ਮੇਰੀ ਗੱਲ ਸੁਣੋ, ਦੁਕਾਨ ਦੇ ਅੱਗੇ ਖਲੋਤੇ ਰਹੋ।
ਕਿਹਦੇ ਕਿਹਦੇ ਲੱਗੀ ਮੋਟਰ?
ਦੋਵਾਂ ਦੇ ਲੱਗੀ ਆ, ਇੱਥੇ ਲੱਗੀ ਮੋਢੇ ਤੇ, ਮੋਢੇ ਤੇ।
ਹੈ ਲਵਲੀ ਭਾਜੀ ਦੇ? ਲਵਲੀ ਭਾਜੀ ਦੇ ਕੌਣ ਆਏ ਬੰਦੇ?
ਹਾਂਜੀ, ਪਤਾ ਨਹੀਂ, ਇਹੋ ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ।
ਆ ਲੈ ਆ। ਹੈ, ਕਿੰਨੇ ਜਣੇ ਆਏ?
ਚਾਰ ਜਾਣੇ ਆਏ ਭਾਜੀ, ਚਾਰ ਜਾਣੇ।
ਚਾਰ ਜਣੇ।
ਆ ਆ ਖੋਲ, ਆ ਠਾ ਖੋਲ। ਕਿੰਨੇ ਜਣੇ ਆਏ?
ਚਾਰ ਜਾਣੇ ਆਏ ਭਾਜੀ ਸਾਡੇ ਪਿੱਛੇ ਬਾਈਪਾਸ ਤੋਂ, ਉਹਨਾਂ ਨੇ ਗੱਡੀ ਲਾਈ ਆ।
ਕਿੱਥੋਂ, ਕਿਹੜੇ ਬਾਈਪਾਸ ਤੋਂ?
ਆਪਣੇ ਅੰਮ੍ਰਿਤਸਰੋਂ, ਅੰਮ੍ਰਿਤਸਰ ਬਾਈਪਾਸ ਤੋਂ
ਅੰਮ੍ਰਿਤਸਰ ਨੰਗਲੀ।
ਹਾਂ, ਤੁਸੀਂ ਕੀ ਤੁਸੀਂ ਕੀਤੇ ਹੋ?
ਸਾਡੇ ਪਿੱਛੇ ਗੱਡੀ ਲਾਈ ਆ ਪਹਿਲਾਂ ਉਹਨੂੰ। ਆਪਾਂ ਆਹੀ ਗੱਡੀ ਦੇ ਸੀ।
ਹਾਂ, ਕੌਣ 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 ਸੀ?
ਹਾਂਜੀ, ਸਾਡੇ ਕੋਲ ਸਮਾਨ ਸੀ ਤੇ ਆਪਾਂ ਮੈਂ ਵੀ ਵੀਰ ਬਸ ਆਪਾਂ ਇਕੱਲੇ ਸੀ।
ਮੈਂ ਤੇ ਉਦੋਂ
ਤੁਹਾਡੇ ਮਗਰ ਲਾਈ ਗੱਡੀ?
ਹਾਂਜੀ, ਸਾਡੇ ਮਗਰ ਲੱਗੀ ਆ ਜੀ।
ਤੇ ਫਿਰ ਇੱਥੇ ਗੋਲੀ ਕਿਸ ਤਰ੍ਹਾਂ ਚੱਲੀ?
ਇੱਥੇ ਆਪਾਂ ਗੱਡੀ ਇੱਥੇ ਲਾ ਕੇ ਖਿਲਾਰੀ ਆ, ਉਹ ਵੀ ਉਹਨਾਂ ਨੂੰ ਮਗਰ
ਹਾਂ,
ਉਹਨਾਂ ਨੇ ਸਾਡੇ ਪਿੱਛੇ ਆਏ ਖਿਲਾਰਤੀ ਇੱਥੇ।
ਖਿਲਾਰਤੀ ਆ।
ਉਹਨਾਂ ਕੋਲ ਕਿਹੜੀ ਗੱਡੀ ਸੀ?
ਸਵਿਫਟ ਸੀ।
ਉਹ ਸਵਿਫਟ ਸੀ।
ਅੱਛਾ, ਤੇ ਉਹ ਲੱਗੀ ਹੁਣ ਕਿਹਦੇ ਕਿਹਦੇ ਗੋਲੀ?
ਹਾਂਜੀ ਹਾਂਜੀ। ਲੱਗੀ ਪ੍ਰਿੰਸ ਭਾਈ ਦੇ, ਲਵਲੀ ਭਾਈ ਉਹਨਾਂ ਦੇ ਲੱਗੀ ਆ।
ਪ੍ਰਿੰਸ ਭਾਈ ਦੇ, ਲਵਲੀ ਕਿ- ਕਿੰਨੇ ਫਾਇਰ ਹੋਏ ਆ?
ਹਾਂਜੀ, ਲਵਲੀ ਭਾਈ ਦੇ। ਫੈਰ ਦਾ ਪਤਾ ਨਹੀਂ ਜੇ।
ਕਿੰਨੇ ਡੈਡੀ, ਡੈਡੀ ਮਾਸੀ
ਇਹ ਕਿਸੇ ਦੀ ਪੱਗ ਸੀ ਜਿਹੜੇ ਮਾਰਦੇ ਆਏ ਸੀ, ਪੱਗ ਚੜ ਕੇ ਤੇ ਉਹਨਾਂ ਦੀ ਆ। ਹਾਂ, ਜਿਹੜੇ ਆਏ ਉਹਨਾਂ ਦੀ ਪੱਗ ਸੀ।
ਆ ਪੁਲਿਸ ਵਾਲਿਆਂ ਨੂੰ ਦੋ।
ਸਾਡੇ ਬੱਚੇ ਤੇ ਬੱਧੀ ਨਹੀਂ ਪੱਗ, ਉਹਨੇ ਤਾਂ ਨਹੀਂ ਬੱਧੀ, ਸਾਡੇ ਘਰ ਦੀ ਨਹੀਂ ਹੈ ਪੱਗ ਹੈਗੀ।
ਤੇ ਭੈਣਾ ਕਿਹਦੀ ਪੱਗ ਆ?
ਪਤਾ ਨਹੀਂ ਇਹਨਾਂ ਦੀ ਦਿੱਤੀ ਹੈ ਮੈਨੂੰ, ਸਾਡੀ ਪੱਗ ਨਹੀਂ, ਜਿਹੜੇ ਮੁੰਡੇ ਆਏ ਉਹਨਾਂ ਦੀ ਪੱਗ ਹੋਣੀ ਆ।
ਅੱਛਾ, ਉਹਨਾਂ ਦੀ ਪੱਗ ਹੈ।
ਇਹ ਪੱਗ ਉੱਥੇ ਪਈ ਸੀ।
ਲੈ ਲਓ ਕਬਜ਼ੇ 'ਚ, ਉਹ ਇਹਨਾਂ ਦੀ ਹੋ ਗਈ, ਦੇ ਦਾਂਗੇ ਉਹਨਾਂ ਨੂੰ, ਕੋਈ ਗੱਲ ਨੀ। ਦੇ ਦੋ, ਆ ਲੈ ਲੈ, ਕਬਜ਼ੇ 'ਚ ਲੈ ਲੈ, ਫੜ। ਹੋ ਸਕਦਾ ਉਹਨਾਂ ਦੀ ਹੋਈ ਜਿਹੜੇ ਮਗਰ ਆਏ ਨੇ।
ਚਾਚੀ ਕਿੱਥੇ ਹੋਈ? ਉਹ ਤਾਂ ਪਤਾ ਲੈ ਨਾਲ ਕਿੱਥੇ ਗਏ ਆ?
ਅੱਛਾ, ਕੋਈ ਨਾਂ ਨੂੰ ਦੱਸੋ ਕਿਤੇ ਕਿਤੇ ਲੱਗੀ ਆ।
ਇੱਕ ਲਵਲੀ ਆ ਮੁੰਡਾ ਤੇ ਲਵਲੀ
ਇੱਕ ਪ੍ਰਿੰਸ ਦਾ ਲਾ।
ਲਵਲੀ ਜਿਊਲਰ ਦੇ ਇੱਕ
ਇੱਕ ਉਹਨਾਂ ਬ੍ਰਦਰ ਪ੍ਰਿੰਸ ਦਾ ਲਾ।
ਦੋ
ਦੋਵਾਂ ਭਰਾਵਾਂ ਦੇ। ਹਾਂਜੀ।
ਇਹ ਦੋਵੇਂ ਭਰਾ ਹੀ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਕਨੀਏ ਕੇ
ਕਨੀਏ ਕੇ ਬੰਗਰ।
ਇਹ ਦੋਵੇਂ?
ਲਵਲੀ ਦਾ ਨਾਂ ਕੀ ਹੈ ਸਿੱਧਾ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਲਵਲੀ। ਹਾਂਜੀ। ਤੇ ਪ੍ਰਿੰਸ ਦਾ?
ਪ੍ਰਿੰਸ ਮੇਰਾ ਪ੍ਰਿੰਸ ਇਹ ਆਪਣਾ ਸਮਾਨ ਲੈ ਕੇ ਆਉਂਦੇ ਸੀ।
ਕੌਣ ਕਹਿੰਦਾ?
ਜਬਰਾਰ ਗਿਆ ਸੀ, ਜਬਰਾਰ।
ਉਹ ਆਪ ਹੁਣੇ ਗੱਡੀ ਤੇ ਆਏ ਨੇ ਜਿਹੜੇ ਹੁਣ ਜਿਹਨਾਂ ਨੂੰ
ਸਾਰੀ ਗੱਲ ਸਾਰੀ ਗੱਲ ਦਾ ਜਿਹਨੂੰ ਪਤਾ ਉਹ ਮੈਨੂੰ ਦੱਸੋ।
ਜਿਹੜੇ ਗੱਡੀ ਤੇ ਆਏ ਨੇ ਹੁਣੇ ਹੀ, ਉਹ ਗਏ ਨੇ, ਉਹ ਕਹਿੰਦੇ ਜਿਨ੍ਹਾਂ ਨੂੰ ਗੋਲੀ
ਇਹਦਾ ਨਾਂ ਲਓ ਨਾ, ਜਿਹੜੇ ਆਏ ਜਿਹੜੇ
ਲਵਲੀ ਲਵਲੀ ਜੁਲਸ ਵਾਲੇ ਨੇ, ਉਹਨਾਂ ਦੇ ਜਿਹੜੇ ਬ- ਉਹਨਾਂ ਦੇ ਜਿਹੜੇ ਬੰਦੇ ਨੇ
ਸਮਾਨ ਲੈ ਕੇ ਆ ਰਹੇ ਆ ਤੇ ਪਿੱਛੇ ਗੱਡੀ ਮਾਰਨ ਦੀ ਕੋਸ਼ਿਸ਼ ਵੀ ਕੀਤੀ।
ਹਾਂ ਹਾਂ ਉਹਨਾਂ ਦੇ ਮਗਰ ਗੱਡੀ ਲੱਗ ਗਈ। ਕੋਈ ਬੰਦੇ ਅਣਜਾਣੇ ਬੰਦੇ, ਇਹ ਨਹੀਂ ਪਤਾ ਕਿੱਥੋਂ ਦੇ ਉਹ, ਉਹਨਾਂ ਨੇ। ਹਾਂਜੀ।
ਉਹ ਕਿਹੜੀ ਗੱਡੀ ਤੇ?
ਗੱਡੀ ਪਾਸੀ ਸਾਹਿਬ, ਕਿਹੜੀ ਗੱਡੀ?
ਜਿਹਦੇ ਮਗਰ ਆਈ। ਯਾਰ, ਉਹ ਲਾ ਕੇ ਦੱਸੋ ਕੋਈ ਨਾ ਕੋਈ ਬਾਬੂ ਆਓ ਸਾਰੇ।
ਕਿਹੜੀ ਗੱਡੀ, ਕੁਛ ਅੰਦਾਜ਼ਾ?
ਚਲੋ ਇੱਥੇ ਕੈਮਰੇ ਖੋਲੋ, ਪਤਾ ਲੱਗ ਹੀ ਜਾਂਦਾ।
ਗੱਡੀ ਉਹਨਾਂ ਕੋਲ
ਕੈਮਰੇ ਭਾਈ ਦੁਕਾਨ ਬੰਦ ਆ।
ਗੱਡੀ ਇੱਥੇ ਆਈ।
ਉਹ ਨਹੀਂ, ਜਿਹੜੀ ਉਹ ਮਗਰ ਆਈ।
ਕਰ ਇੱਥੇ ਇੱਕ ਲੱਗੀ ਗੱਡੀ, ਇੱਕ ਇੱਥੇ ਲੱਗੀ ਗੱਡੀ ਆ। ਪੀਜ਼ਾ ਪਲੱਸ ਵਾਲੇ ਦੀ ਗੱਡੀ ਭਜਾ ਕੇ ਲੈ ਗਏ ਉਹ, ਉਹਨਾਂ ਦੀ ਵੀ ਗੱਡੀ ਖੋਹ ਕੇ ਲੈ ਗਏ।
ਆਪਾਂ ਜਦੋਂ ਤੱਕ ਆਏ, ਫਾਇਰ ਹੋ ਚੁੱਕੀ ਸੀ ਪਹਿਲਾਂ। ਆਪਾਂ ਜਸਟ ਆ ਕੇ ਵੇਖਿਆ।
ਕਿੱਥੇ ਅੰਦਰ ਹੋਏ ਕਿ ਬਾਹਰ ਹੋਏ?
ਦੇਖੋ, ਇੱਥੇ ਹੋਏ ਜੀ ਫਾਇਰ, ਇੱਥੇ ਹੀ ਫਾਇਰ ਹੋਏ।
ਵੇਖੋ ਕੋ ਥੱਲੇ ਵੇਖੋ, ਵੇਖੋ ਜਵਾਨ ਆ, ਵੇਖੋ ਕੇਵਲ ਕੋਈ ਖੋਲ ਖਾਲ ਮਿਲ ਜੇ ਤੂੰ ਯਾਰ। ਵੇਖੋ ਸਰ ਜਾ ਚੰਗੀ ਹੈ।
ਉੱਥੇ ਖੂਨ ਡੁੱਲਾ ਇੱਕ ਉਹਨਾਂ ਦਾ ਕੱਪੜਾ ਕੁਪੜਾ ਸੀ ਡਿੱਗਿਆ ਹੋਇਆ ਜੀ।
ਉਹਨਾਂ ਦਾ?
ਹਾਂਜੀ, ਉਹ ਕੱਪੜਾ ਉੱਥੇ ਪਿਆ ਸੀ ਰੈੱਡ ਕਲਰ ਦਾ, ਉੱਥੇ ਗਿਆ।
ਮੂੰਹ ਬੰਦੇ ਹੀ ਖੁੱਲੇ ਸੀ?
ਮੂੰਹ ਤੇ ਜਦੋਂ ਤੱਕ ਮੈਂ ਵੇਖਿਆ ਖੁੱਲੇ ਹੋਇਆ ਸੀ।
ਫੇਰ ਠੀਕ, ਫੜ ਲਾਂ ਬੰਦੇ ਬੜੇ ਜਾਣ।
ਓਏ ਆ ਲਿਓ ਗੋਰਾਗੀਰ ਕਿੱਥੇ ਜੇ? ਐਸਾ ਫਤਿਹਗੜ੍ਹ ਚੂੜੀਆਂ ਸੁਨਿਆਰੇ ਬ੍ਰਦਰ ਤੇ ਫਾਇਰਿੰਗ ਹੋਈ ਹੈ।
ਅ, ਫਤਿਹਗੜ੍ਹ ਚੂੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜੁਐਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ ਚ ਅ, ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।
Thank you sir. ਕੀ ਗੱਲ ਹੋਈ?
ਸਵਿਫਟ ਗੱਡੀ ਭਾਈ, ਪਿੱਛੋਂ ਗੱਡੀ ਲੱਗੀ, ਮੁੰਡੇ ਆਉਂਦੇ ਸੀ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ। ਹਾਂਜੀ।
ਤੇ ਐਚ ਆਰ ਨੰਬਰ ਗੱਡੀ ਜੇ ਤਿਰਾਸੀ ਅਠੱਤਰ ਨੰਬਰ ਤੇ ਆਉਂਦਿਆਂ ਫਾਇਰਿੰਗ ਹੋਈ?
ਹਾਂਜੀ ਹਾਂਜੀ।
ਕਿਵੇਂ ਘਟਨਾ ਵਾਪਰੀ ਸਾਰੀ?
ਘਟਨਾ
ਕਿਸ ਤਰ੍ਹਾਂ ਹੋਇਆ ਸਾਰਾ?
ਨਾਲ ਅਣਜਾਣ ਬੰਦੇ ਸੀ ਭਾਈ, ਦੋ ਚਾਰ ਜਾਣੇ।
ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਕਾਰਵਾਈ ਕੀਤੀ, ਮਤਲਬ ਲੁੱਟ ਖਸੁੱਟ ਦੇ ਚੱਕਰ ਵਿੱਚ ਆਏ ਹੋਏ ਸੀ, ਵਿੱਚ ਆਏ।
ਹਾਂਜੀ, ਲੁੱਟ ਖਸੁੱਟ ਚੱਕਰ ਆਏ ਦੋਵੇਂ ਜਾਣੇ, ਚਾਰ।
ਕੀ ਗੱਲ ਹੋਈ ਅੱਜ?
ਗੱਲ ਇਹ ਹੈ ਕਿ ਜਦੋਂ ਤੱਕ ਜਦੋਂ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ, ਉਦੋਂ ਤੱਕ ਤਾਂ ਫਾਇਰਿੰਗ ਹੋ ਚੁੱਕੀ ਸੀ ਪਹਿਲਾਂ ਹੀ, ਠੀਕ ਹੈ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ ਜਿਹੜੀ ਦੂਜੀ ਧਿਰ ਸੀ, ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੁਐਲਰਸ ਵਾਲਿਆਂ ਦੇ ਉੱਪਰ, ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ, ਠੀਕ ਹੈ। ਤੇ ਮੈਂ ਜਦੋਂ ਤੱਕ ਵੇਖਿਆ ਕਿ ਪ੍ਰਿੰਸ ਭਾਜੀ ਪ੍ਰਿੰਸ ਭਾਜੀ ਸੀ ਨਾ, ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ। ਗੱਲ ਇਹ ਹੋਈ ਹੈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਆਪ ਜਾਂਦੇ ਵਾਰੀ, ਦ- ਜਿਨ੍ਹਾਂ ਦੇ ਲਵਲੀ ਜੁਐਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ, ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਹੀ ਮੜ ਪਿੱਛਾ ਕਰਦੇ ਆ ਰਹੇ ਲੁੱਟ ਖਸੁੱਟ ਦੇ ਚੱਕਰ ਵਿੱਚ। ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ, ਉਹਨਾਂ ਨੇ ਵੀ ਗੱਡੀ ਦੇ ਮਗਰ ਲਾ ਕੇ ਇੱਥੇ ਖਿਲਾਰ ਕੇ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰਵਾਈ ਵਿੱਚ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ। ਤੇ
ਕਿੰਨੇ ਜਣੇ ਜ਼ਖਮੀ ਹੋਏ?
ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋ ਦੋਨੋਂ ਭਰਾ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ। ਉਹਨਾਂ ਦਾ ਇੱਕ ਬੰਦਾ ਜ਼ਰੂਰ ਉਹਦੇ ਵਿੱਚ ਫੱਟੜ ਹੋਇਆ ਦਾ ਵਾ।
ਦੂਸਰੀ ਧਿਰ ਦਾ?
ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰਵਾਈ 'ਚ।
ਉਹ ਭਜਾ ਕੇ ਲੈ ਗਏ?
ਉਹ ਗ- ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲਿਆ ਗਿਆ ਸੀ ਉਹ। ਹਾਂਜੀ।
ਨਹੀਂ ਸੀ ਲਾਈ ਹੈਗੀ, ਮੈਨੂੰ ਦੱਸਦਾ ਨਹੀਂ ਚੰਗੀ ਤਰ੍ਹਾਂ।
ਜੋ ਵੀ ਜੋ ਵੇਖਿਆ ਖਲੋ ਜਾਓ।
ਮੈਂ ਨਾ ਉਹ ਗੇਟ ਲਾ ਕੇ ਨਾ ਇਧਰੋਂ ਹੋ ਕੇ ਨਾ ਸੈਰ ਕਰਕੇ ਤੇ ਗੇਟ ਲਾ ਕੇ ਗਿਆ ਵਾਂ ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਵੀ ਉਦੋਂ।
ਇੱਕ ਮਿੰਟ, ਇੱਥੇ ਆਓ। ਲੋ, ਕੀ ਹੋਇਆ?
ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ। ਉੱਥੇ ਬੜੀ ਆਵਾਜ਼ ਆਈ ਮੈਨੂੰ ਰੌਲੇ ਰੱਪੇ ਦੀ, ਮੈਂ ਭੱਜਾ ਆਇਆ ਵਾਂ ਤੇ ਇੱਕ ਇਹਨੇ ਨੂੰ ਇੱਥੇ ਦੁਹੱਤਣ ਮਾਰੀ ਆ ਤੇ ਨਾਲ ਹੀ ਫਾਇਰਿੰਗ ਹੋ ਗਈ ਆ। ਉਹ ਬੰਦੇ ਕੌਣ ਸੀ ਮੈਨੂੰ ਪਛਾਣ ਨਹੀਂ ਹੈਗੀ। ਦੂਜੀ ਫੇਰ ਫਾਇਰਿੰਗ ਹੋਈ ਆ।
ਕਿੰਨੇ ਜਣੇ ਆਏ?
ਇੱਥੇ ਕੋਈ ਦਸ ਜਣੇ ਇਕੱਠੇ ਹੋਏ ਹੋਣੇ ਨੇ, ਕੌਣ ਨੇ ਕੌਣ ਨਹੀਂ ਇਹ ਨਹੀਂ ਪਤਾ ਹੁਣ।
ਤੇ ਗੋ- ਗੋਲੀ ਕਿਹਨੂੰ ਕਿਹਨੂੰ ਲੱਗੀ ਹੈ?
ਇਹ ਨਹੀਂ ਪਤਾ ਹੈਗਾ, ਇਹ ਨਹੀਂ ਪਤਾ।
ਹੈ? ਕਿੰਨੇ ਜਣਿਆਂ ਨੂੰ?
ਆਹ ਕੈਮਰਾ ਵੇਖ ਲਿਓ।
ਉਹ ਵੱਧ ਤੋਂ ਵੱਧ ਭਾਈ ਤਿੰਨ ਜਣੇ ਸੀ ਗੱਡੀ 'ਚ।
ਕਿੰਨੇ ਜਣਿਆਂ ਨੂੰ? ਹਾਂ,
ਤਿੰਨ ਜਣੇ ਸੀਗੇ
ਹਾਂ ਹਾਂ, ਕੀ ਗੱਲ ਹੋਈ?
ਤਿੰਨੇ ਜਣੇ ਤਿੰਨੇ ਜਣੇ ਆਏ ਸੀ, ਮਤਲਬ ਕਿ ਇੱਥੇ ਫੈਰ ਫੂਰ ਮਾਰ ਕੇ ਤੇ ਮਤਲਬ ਆਪਸ ਚ ਕੋਈ ਗਰਨ- ਪਤਾ ਨਹੀਂ ਕੀ ਹਿਸਾਬ ਦਾ ਪਿੱਛੋਂ ਲੱਗੇ ਇਹਨਾਂ ਦੇ ਬੰਦੇ ਮਗਰ।
ਅੱਛਾ।
ਉਹਨਾਂ ਨੇ ਇੱਥੇ ਦੋ ਭਰਾਵਾਂ ਦੇ ਗੋਲੀ।